ਨਹੀਂ, ਡਰ ਨਹੀਂ ਲੱਗਦਾ ਪੁੱਤ।
ਹਾਂ।
ਡਰ ਜਿਹੜੇ ਮਾਵਾਂ ਦੇ ਪੁੱਤ ਗਾੜੀ ਖਲੋਤੇ, ਉਹਨਾਂ ਤੋਂ ਬਗੈਰ ਅਸੀਂ ਕਾਹਦੇ ਜੋਗੇ ਆ?
ਹਾਂ।
ਉਹ ਸਾਡੇ ਰਾਖੇ ਆ ਤੇ ਅਸੀਂ ਉਹਨਾਂ ਦੇ ਸਿਰ ਤੇ ਹੈਂ।
ਹੂੰ।
ਹਾਂ ਹਾਂ, ਗੱਲ ਹੈ ਪੁੱਤ।
ਹੁਣ ਆ ਲਾਗੇ ਤੇ ਤਾਰਾਂ ਵਾ, ਨਾਲ ਹੀ ਪਾਕਿਸਤਾਨ ਆ।
ਹਾਂਜੀ। ਹਾਂਜੀ।
ਪਾਕਿਸਤਾਨ ਲੋਕ ਕਹੀ ਜਾਂਦੇ ਵੀ ਪਾਕਿਸਤਾਨ ਹਮਲਾ ਹਮਲਾ ਕਰਨ ਲੱਗਾ ਵਾ।
ਤੇ ਕਰਦੇ ਹਮਲਾ, ਕੋਈ ਗੱਲ ਹੀ ਨਹੀਂ ਸਾਨੂੰ। ਸਾਡੇ ਸਿੱਖ, ਸਾਡੇ ਸਿੰਘ ਖਲੋਤੇ ਆ ਬੈਠੇ ਗਾੜੀ ਤੇ ਉਹਨਾਂ ਨੇ ਸਾਨੂੰ ਛਾਂ ਆ।
ਹੂੰ। ਕੋਈ ਕਿਹਾ ਨਹੀਂ ਵੀ ਤੇ ਆਪ ਘਰ ਛੱਡ ਕੇ ਚੱਲ ਜਾਓ?
ਨਹੀਂ, ਨਾ ਨਾ ਨਾ।
ਕਿੰਨੇ ਪਰਿਵਾਰ ਸਾਰੇ ਹੁੰਦੇ ਤੇ ਘਰ?
ਸਾਰੇ ਪਰਿਵਾਰ ਇੱਥੇ ਹੀ ਅਸੀਂ ਸਭ।
ਕਿੰਨੇ ਜੀ ਹੈਗੇ ਪਰਿਵਾਰ ਇੱਥੇ?
ਅਸੀਂ ਅਸੀਂ ਆ ਸਾਰੇ ਆਪਣੇ ਹੀ ਆ।
ਹਾਂਜੀ। ਅੱਛਾ।
ਹਾਂ, ਚਾਰ ਘਰ ਆ, ਚਾਰ ਘਰ ਆ।
ਦਸ ਦਸ ਵੀਹ ਜੀ, ਵੀਹ ਜੀ, ਵੀਹ ਪੰਜੀ ਜੀ ਹੋਣਗੇ।
ਹਾਂ ਹਾਂ, ਇੰਨੇ ਹੈਗੇ ਆ, ਹਾਂ।
ਅੱਛਾ।
ਹਾਂਜੀ।
ਫਿਰ ਡਰ ਨਹੀਂ ਜੰਗ ਦਾ ਕੋਈ?
ਜੰਗ ਦਾ।
ਨਹੀਂ, ਸਾਨੂੰ ਜੰਗ ਦਾ ਡਰ ਨਹੀਂ ਗਾ ਹੈਗਾ। ਜੰਗ ਦਾ ਜੰਗ ਦਾ ਡਰ ਸਾਨੂੰ ਤਾਂ ਵੇ ਸਾਡੇ ਭਰਾ ਨਾ ਹੋਣ ਤੇ ਗਾੜੀ, ਪੁੱਤ ਧੀਆਂ ਸਾਡੇ ਗਾੜੀ ਆ।
ਹਾਂ, ਠੀਕ ਹੈ। ਆਹੋ, ਆਰਮੀ ਸਾਡੇ ਨਾਲ ਹੈ ਸਾਡੀ।
ਸਾਡੇ ਨਾਲ ਆਰਮੀ ਆ। ਹਾਂ ਹਾਂ, ਉਹਨਾਂ ਤੋਂ ਬਗੈਰ ਅਸੀਂ ਕਾਹਦੇ ਜੋਗੇ ਆ?
ਬਿਲਕੁਲ ਬਿਲਕੁਲ।
ਹਾਂਜੀ।
ਮਾਤਾ ਜੀ, ਨਾਮ ਕੀ ਤੁਹਾਡਾ?
ਮੇਰਾ ਨਾਂ ਦਲਬੀਰ ਕੌਰ ਆ। ਖਾਂਦੇ ਮੈਦਾ, ਅਸੀਂ ਖਾਂਦੇ ਕਣਕ ਜੱਟਾਂ ਵਾਲੀ।
ਅੱਛਾ।
ਤੁਹਾਨੂੰ ਕਾਹਦਾ ਡਰ ਆ?
ਆਪਦੀ ਕਣਕ, ਆਪਦਾ ਖਾਣਾ ਪੀਣਾ ਆ।
ਆਪਦੀ ਖਾਂਦੇ, ਆਪਣੇ ਖਾਣ।
ਹੁਣ ਵੇਖਣਾ ਦੀ ਰਿੜਕਣ ਡਈ ਲੱਸੀ, ਰਿੜਕਦੇ ਕੀ ਕੱਢਣ ਡਏ ਆ?
ਹਾਂ, ਮਲਾਈ ਰਿੜਕ ਨਹੀਂ ਹੈ ਲਾਈ ਨਾ ਪੰਜਾਂ ਚੌਂ ਦਿਨਾਂ ਦੀ।
ਅੱਛਾ, ਮੱਖਣ ਤਿਆਰ ਹੋ ਜਾਊਗਾ, ਫਿਰ ਅਸੀਂ ਬਹਿ ਜਾਈਏ, ਖਾ ਵੀ ਜਾਈਏ।
ਹਾਂ, ਤਿਆਰ ਹੋ ਜੂਗਾ। ਬਹਿ ਜਾਓ, ਆ ਜਾਓ, ਬਹਿ ਜਾਓ, ਬਹਿ ਜਾਓ। ਤੁਹਾਨੂੰ ਕੀ ਚੰਗਾ ਪੁੱਤ ਹੈਂ, ਤੁਹਾਨੂੰ ਕੀ ਚੰਗਾ ਹੈ।
ਬੜੀ ਖੁਸ਼ੀ ਹੁੰਦੀ, ਖੁਸ਼ੀ ਹੁੰਦੀ ਆ ਵੇਖ ਕੇ ਜੀ, ਸਾਡੇ ਵੱਡਿਆਂ ਨੂੰ ਵੇਖ ਕੇ ਬੜੀ ਖੁਸ਼ੀ ਹੁੰਦੀ ਆ ਬਜ਼ੁਰਗਾਂ ਨੂੰ।
ਹਾਂ, ਹਾਂਜੀ। ਨਾ, ਮਹਾਰਾਜ ਤੁਹਾਡੀਆਂ ਵੱਡੀਆਂ ਵੱਡੀਆਂ ਉਮਰਾਂ ਕਰਨ ਬਾਬਾ ਜੀ।
ਹਾਂਜੀ ਹਾਂਜੀ।
ਹਾਂ ਹਾਂ
ਅਸੀਂ ਤੇ ਆਏ ਹਾਂ ਵੀ ਲੋਕਾਂ ਤੱਕ ਮੈਸੇਜ ਪਹੁੰਚਾਉਣ ਆਏ ਹਾਂ ਵੀ ਲੋਕ ਸ਼ਹਿਰ ਡਰੀ ਜਾਂਦੇ ਆ ਵੀ ਪਤਾ ਨਹੀਂ ਜੰਗ ਲੱਗ ਜਾਣੀ ਆ, ਤੇ ਜਿਹੜੇ ਅਸੀਂ ਕਿਹਾ ਵੀ ਜਿਹੜੇ ਬਾਰਡਰ ਬੈਠੇ ਆ ਉਹਨਾਂ ਨੂੰ ਮਿਲ ਕੇ ਆਈਏ।
ਹਾਂ ਹਾਂ। ਉਹਨਾਂ ਨੂੰ ਮਿਲੋ।
ਆਹ ਤੁਹਾਨੂੰ ਤਾਂ ਹੀ ਮਿਲਣਾ ਹੈ, ਤਾਂ ਹੀ ਮਿਲਣਾ ਹੈ।
ਆਓ ਚਾਹ ਫਿਰ।
ਚਾਹ ਕੋਈ ਨਹੀਂ ਪੀਣੇ ਆ, ਆ ਵੀਰ ਨੂੰ ਮਿਲੀਏ, ਫਿਰ ਚਾਹ ਤਰ ਪਾਈ ਚੱਲ ਠੀਕ।